ਸਸੀ ਗਾਲ ਜੀ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਮਐਲਏ ਹਲਕਾ ਇਨਾਲਾ ਅਸੀਂ ਕਈ ਦਿਨਾਂ ਤੋਂ ਕਹਿ ਰਹੇ ਸੀਗੇ ਸੋਚਦੇ ਸੀਗੇ ਦੱਸ ਸੀਗਾ ਮੰਨਦੇ ਚ ਵਾਰ-ਵਾਰ ਆਉਂਦਾ ਸੀਗਾ ਕਿ ਕੇਂਦਰ ਸਰਕਾਰ ਨੇ ਹੁਣ ਤੱਕ ਸਾਡੇ ਲਈ ਕਿਤੇ ਹਾ ਦਾ ਨਾ ਦਾ ਨਹੀਂ ਮਾਰਿਆ ਸਾਡੇ ਲਈ ਕਿਤੇ ਟਵੀਟ ਤੱਕ ਨਹੀਂ ਕੀਤਾ ਤੇ ਪਿਛਲੇ 3-4 ਦਿਨ ਤੋਂ ਬੜੀ ਵੇਟ ਸੀਗੀ ਕਿ ਪ੍ਰਧਾਨ ਮੰਤਰੀ ਆ ਰਹੇ ਆ ਪੰਜਾਬ ਦਾ ਹਰ ਪੀੜਤਾ ਏਰੀਆ ਦਾ ਦੌੜਾ ਕਰਨ ਵਾਸਤੇ ਅੱਜ ਪ੍ਰਧਾਨ ਮੰਤਰੀ ਜੀ ਆਏ ਉਹੀ ਡਲ ਹੋਇਆ ਜੋ ਉਹਨਾਂ ਨੇ ਅੱਜ ਕੀਤਾ 1600 ਕਰੋੜ ਰੁਪਇਆ ਪੰਜਾਬ ਨੂੰ ਦੇ ਕੇ ਚਲੇ ਗਏ ਪ੍ਰਧਾਨ ਮੰਤਰੀ ਜੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ 60 ਹਜ਼ਾਰ ਕਰੋੜ ਰੁਪਇਆ ਸਾਡਾ ਤੁਹਾਡੇ ਵੱਲ ਬਕਾਇਆ ਰਹਿਦਾ ਸਾਨੂੰ ਕਿਉਂ ਨਹੀਂ ਦੇ ਦੇ ਸਾਡੀ ਪਾਰਟੀ ਦੇ ਪ੍ਰਧਾਨ ਨੇ ਸਾਡੇ ਕੋਲ 20000 ਕਰੋੜ ਰੁਪਇਆ ਪੰਜਾਬ ਲਈ ਮੰਗਿਆ ਸੀਗਾ ਅਸੀਂ ਸਭ ਬਾਰਡਰ ਤੇ ਸੀਗੇ ਅਸੀਂ ਤੁਹਾਨੂੰ ਕਿਹਾ ਸੀ ਕਿ ਇਹ ਨਾਲਾ ਹਲਕਾ ਜੰਗਾ ਦਾ ਸਾਹਮਣਾ ਵੀ ਕਰਦਾ ਇਹ ਨਾਲਾ ਹਲਕਾ ਹੜਾਂ ਦਾ ਸਾਹਮਣਾ ਵੀ ਕਰਦਾ ਸਾਨੂੰ ਘਟੋ ਘਟ ਜਿਹੜਾ ਉਹ ਤੁਸੀਂ 2000 ਕਰੋੜ ਰੁਪਇਆ ਦਿਓ ਪਰ ਸਾਹਿਬ ਜੈਸੇ ਤੁਸੀਂ ਆਏ ਹੀ ਹੈਲੀਕਾਪਟਰ ਦੇ ਉੱਤੋਂ ਲੰਘ ਕੇ ਤੁਸੀਂ ਉਦਾਂ ਹੀ ਵਾਪਸ ਜਿਹੜੇ ਚਲੇ ਗਏ ਇਹ ਬੜੀ ਦੁੱਖਤ ਗੱਲ ਹੈ ਪਰ ਤੁਸੀਂ ਪਿਛਲੇ ਦਿਨੀ ਅਫਗਾਨਿਸਤਾਨ ਚ ਗਏ ਸੀਗੇ ਜਿੱਥੇ ਤਾਲਬਾਨਾਂ ਦੀ ਸਰਕਾਰ ਹੈ ਤੁਸੀਂ ਉਹਨਾਂ ਨੂੰ ਤਾਂ ਗੱਫੇ ਦੇ ਆਏ ਉਹਨਾਂ ਦੀਆਂ ਛੜਕਾਂ ਬੜਾਵਾਂਗੇ ਉਹਨਾਂ ਦੀ ਇਦਾਂ ਕਹਾਂਗੇ ਸੱਜ ਜਿਹੜੀਆਂ ਅਜ ਨਾਲੇ ਚ ਛੜਕਾਂ ਟੁੱਟ ਗਿਆ ਕੌਣ ਬੜਾਊਗਾ ਜਿਹੜੀਆਂ ਸਲਤਨਤਪੁਰ ਲੋਦੀ ਟੁੱਟ ਗਿਆ ਉਹ ਕੌਣ ਬੜਾਊਗਾ ਜਿਹੜੀਆਂ ਫਾਜ਼ਿਲਕਾ ਫਰੋਜਪੁਰ ਟੁੱਟ ਗਿਆ ਉਹ ਕੌਣ ਬੜਾਊਗਾ ਸੋ ਮੈਨੂੰ ਤਾਂ ਲੱਗਦਾ ਸੱਦ ਤਾਲਬਾਨਾਂ ਵਾਸਤੇ ਵੱਧ ਪੈਸੇ ਅਸੀਂ ਪੰਜਾਬ ਜਿਹੜਾ ਇਸ ਦੇਸ਼ ਲਈ ਹਮੇਸ਼ਾ ਲੜਦਾ ਰਿਹਾ ਦੇਸ਼ ਲਈ ਹਾਦਾਂ ਦੀ ਕੰਟਰੀਬਿਊਸ਼ਨ ਕਰਦਾ ਰਿਹਾ ਉਹਨਾਂ ਨੂੰ 1600 ਕਰੋੜ ਰੁਪਈਆ ਅੱਜ ਤੁਸੀਂ ਸਾਡੇ ਨਾਲ ਮਜ਼ਾਕ ਕਰਕੇ ਚਲੇ ਗਏ ਮੈਂ ਤੁਹਾਡੇ ਇਸ ਐਲਾਨ ਦੀ ਨਿੰਦਾ ਕਰਦਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਉਹੋ ਹੀ ਬੀਜੇਪੀ ਆ ਜਿਹਦੇ ਕਰਕੇ 750 ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀਗਾ ਇਹ ਉਹੀ ਬੀਜੇਪੀ ਆ ਨਾ ਕਿਸਾਨ ਹੈਤੀ ਆ ਨਾ ਪੰਜਾਬ ਹੈਤੀ ਆ ਇਹ ਕਿਸਾਨ ਵਿਰੋਧੀ ਵੀ ਆ ਪੰਜਾਬ ਵਿਰੋਧੀ ਵੀ ਆ ਅੱਜ ਫੇਰ ਪ੍ਰਧਾਨ ਮੰਤਰੀ ਜੀ ਆਪਣਾ ਚਿਹਰਾ ਜਿਹੜਾ ਉਹ ਦੱਸ ਗਏ ਉਸ ਦਿਨ ਚਵਨ ਸਾਹਿਬ ਵੀ ਆਏ ਸੀ ਉਹਨਾਂ ਨੂੰ ਵੀ ਕਿਹਾ ਸੀ ਪ੍ਰਧਾਨ ਮੰਤਰੀ ਜੀ ਤੁਸੀਂ ਪੰਜਾਬ ਨਾਲ ਬਹੁਤ ਵੱਡਾ ਅੱਜ ਜਿਹੜਾ ਧੋਖਾ ਕਰਕੇ ਗਏ ਜੇ ਪੰਜਾਬ ਨੇ ਦੇਸ਼ ਨਾਲ ਕਦੀ ਧੋਖਾ ਨਹੀਂ ਕੀਤਾ ਪਰ ਅੱਜ ਤੁਸੀਂ ਧੋਖਾ ਕਰਕੇ ਕੁਝ ਨਹੀਂ ਦੇ ਕੇ ਗਏ 1600 ਕਰੋੜ ਰੁਪਿਆ ਕੀ ਹੁੰਦਾ 20000 ਕਰੋੜ ਤੋਂ ਉੱਪਰ ਸਾਡਾ ਨੁਕਸਾਨ ਹੋਇਆ ਸਾਡਾ 60000 ਕਰੋੜ ਰੁਪਿਆ ਬੈਲੈਂਸ ਤੁਹਾਡੇ ਵੱਲ ਖੜਾ ਹੈ ਤੁਸੀਂ ਸਾਨੂੰ ਇਹ ਸੌਖੇ ਟਾਈਮ 'ਚ ਨਹੀਂ ਦੇ ਦੇ ਅਸੀਂ ਆਪਣੇ ਬਾਰਡਰ ਲਈ ਤੁਹਾਡੇ ਕੋਲ ਪੈਸੇ ਮੰਗੇ ਸਨ ਤੁਸੀਂ ਉਹ ਨਹੀਂ ਦੇ ਦੇ ਸੋ ਮੈਂ ਤੁਹਾਡੀ ਅੱਜ ਦੀ ਇਸ ਐਲਾਨ ਦੀ ਨਿੰਦਾ ਕਰਦਾ ਹਾਂ ਔਰ ਮੈਨੂੰ ਪਤਾ ਸੀ ਮੈਂ ਬੜੇ ਦਿਨਾਂ ਦਾ ਕਹਿ ਰਿਆ ਸੀਗਾ ਪੰਜਾਬੀਆਂ ਨੂੰ ਕਹਿ ਰਿਆ ਸੀਗਾ ਕਿਸਾ ਦਿਨਾਂ ਤੋਂ ਆਸ ਨਾ ਕਰੋ ਇਨਾਂ ਤੋਂ ਆਸ ਨਾ ਕਰੋ ਕੇਂਦਰ ਸਰਕਾਰ ਤੋਂ ਆਸ ਨਾ ਕਰੋ ਜੇ ਕੇਂਦਰ ਸਰਕਾਰ ਚੰਗੀ ਹੁੰਦੀ ਇਹਦੇ ਹੜ੍ਹ ਨਾ ਆਉਂਦੇ ਜੇ ਕਿਤੇ ਸਾਨੂੰ ਪਹਿਲਾਂ ਪੈਸੇ ਦਿੱਤੇ ਹੁੰਦੇ ਅਸੀਂ ਕਈ ਕੁਝ ਕਰਨਾ ਸੀਗਾ ਪਰ ਚਲੋ ਕੋਈ ਨਹੀਂ ਅਸੀਂ ਲੜਾਂਗੇ ਪੰਜਾਬ ਹੀ ਪੰਜਾਬ ਨੂੰ ਉਠਾਊਗਾ ਪੰਜਾਬ ਹੀ ਸਾਡੇ ਮੁੱਖ ਮੰਤਰੀ ਦੀ ਗਵਾਹੀ ਦੇ ਵਿੱਚ ਪੰਜਾਬ ਫਿਰ ਉੱਠੂਗਾ ਅਸੀਂ ਤੁਹਾਨੂੰ ਉੱਠ ਕੇ ਦਿਖਾਵਾਂਗੇ ਪਾ ਤੁਹਾਡੀਆਂ ਇਹ ਨੀਤੀਆਂ ਜਿਹੜੀਆਂ ਇਹ ਇੱਕ ਨਾ ਇੱਕ ਦਿਨ ਤੁਹਾਨੂੰ ਨੁਕਸਾਨ ਕਰਦੀਆਂ ਤੁਸੀਂ ਪੰਜਾਬ ਪਧਤੀ ਜਿਹੜੀ ਨੀਤੀ ਬਣਾਈ ਆ ਇਹ ਤੁਹਾਡੀ ਨੀਤੀ ਬਹੁਤ ਹੀ ਗਲਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ